ਜੀ ਸ਼੍ਰੀ ਹੰਸਰਾਜ ਜੀ, ਸ਼੍ਰੀ ਹੰਸਰਾਜ ਜੀ, ਸ਼੍ਰੀ ਭਾਰਤੀ ਜਨਤਾ ਪਾਰਟੀ।
ਅੱਛਾ ਰਿਸਪੌਂਸ, ਬਹੁਤ ਪਿਆਰੇ ਸੁਭਾਅ ਦੇ ਲੋਕ, ਅੰਦਰੋਂ ਤੇ ਬਾਹਰੋਂ ਇੱਕੋ ਜਿਹੇ, ਜਿਹੜੇ ਕਿ ਅੱਜ ਦਾ ਇਨਸਾਨ ਇਸ ਤਰ੍ਹਾਂ ਘੱਟ ਮਿਲਦਾ। ਜੋ ਅੰਦਰ ਆ ਮਾਲ ਮਲਵਈਆਂ ਦੇ, ਉਹੀ ਜ਼ੁਬਾਨ ਤੇ ਆ। ਇਹ ਬੜੀ ਵੱਡੀ ਗੱਲ ਹੈ।
ਲੋਕਾਂ ਨੇ ਕੁਝ ਸਮੱਸਿਆਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਫਰੀਦਕੋਟ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਆ, ਹਾਲੇ ਤੱਕ ਜਿਹੜੀ ਚੀਜ਼ ਹੱਲ ਨਹੀਂ ਹੋਈ। ਅਜਿਹੀਆਂ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆਉਣ ਵਾਲੇ ਸਮੇਂ 'ਚ ਵੀ?
ਬਹੁਤ ਸਾਰੇ ਮੁੱਦੇ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਹੈਰਾਨੀ ਦੀ ਗੱਲ ਹੈ ਕਿ ਬਾਬਾ ਜੀ ਦਾ ਸ਼ਹਿਰ ਹੈ, ਬਾਬਾ ਫਰੀਦ ਗੰਜੇ ਸ਼ੱਕਰ ਸਰਕਾਰ ਦਾ, ਔਰ ਉਹਨਾਂ ਦੀ ਕਿਰਪਾ ਨਾਲ ਗਿਆਨੀ ਜੀ ਦਾ ਸ਼ਹਿਰ ਹੈ, ਸਪੀਕਰ ਸਾਹਿਬ ਵੀ ਇੱਥੋਂ ਨੇ ਤੇ ਐਡੇ ਐਡੇ ਲੀਡਰ ਵੱਡੇ ਲੋਕ ਹੋਏ ਆ। ਇਸ ਸ਼ਹਿਰ ਦੀ ਜਿਸ ਤਰ੍ਹਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ, ਹੋਈ ਨਹੀਂ, ਤੇ ਇਸੇ ਲਈ ਸ਼ਾਇਦ ਮਾਲਕ ਨੇ ਕੋਈ ਢੋਅ ਬਣਾਇਆ ਆ। ਮੈਨੂੰ ਲੱਗਦਾ ਜਿਹਦੇ ਹਿੱਸੇ ਸੇਵਾ ਹੋਵੇ ਉਹੀ ਕਰ ਸਕਦਾ। ਸ਼ਾਇਦ ਮਾਲਕ ਨੇ ਇਸੇ ਕਰਕੇ ਭੇਜਿਆ ਹੋਵੇ ਕਿ ਇੱਥੇ ਨੇਤਾ ਦੀ ਲੋੜ ਨਹੀਂ, ਟਿਪੀਕਲ ਪੋਲੀਟੀਸ਼ੀਅਨ ਦੀ ਲੋੜ ਨਹੀਂ, ਇੱਥੇ ਸੇਵਾਦਾਰ ਦੀ ਲੋੜ ਆ, ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਤੇ ਨਿਮਰਤਾ ਸਹਿਤ ਆਪਣਾ ਹੰਕਾਰ ਮਾਰ ਕੇ ਇਹਦੀ ਡਿਵੈਲਪਮੈਂਟ ਕਰਾਵੇ।
ਤਾਂ ਵਿਜੇ ਸਾਂਪਲਾ ਜੀ ਨਾਰਾਜ਼ ਚੱਲ ਰਹੇ ਨੇ, ਟਿਕਟ ਨਹੀਂ ਦਿੱਤੀ ਜਾਵੇਗੀ, ਰਾਜਨੀਤਿਕ ਅਕਾਲੀ ਦਲ ਦੇ ਵਿੱਚ ਉਹ ਜਾ ਸਕਦੇ ਆ। ਕੀ ਕਹਿਣਾ ਤੁਹਾਡਾ ਇਸ ਚੀਜ਼ ਨੂੰ ਲੈ ਕੇ?
ਸੀਨੀਅਰ ਉਹ ਲੀਡਰ ਨੇ, ਮੈਨੂੰ ਜ਼ਿਆਦਾ ਪਤਾ ਨਹੀਂ। ਕਹਿੰਦੇ ਨੇ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ। ਮੇਰਾ ਖਿਆਲ ਇੱਧਰ ਹੀ ਆ ਸਾਰਾ।
ਬੀਜੇਪੀ ਪਾਰਟੀ ਵੱਲੋਂ ਇਸ ਵਾਰ ਹਾਲੇ ਤੱਕ ਕਿਸੇ ਪਾਰਟੀ ਵੱਲੋਂ ਆਪਣੇ ਮਹਿਲਾਵਾਂ ਨੂੰ ਟਿਕਟ ਨਹੀਂ ਦਿੱਤੀ ਗਈ। 3 ਦੇ ਕਰੀਬ ਮਹਿਲਾਵਾਂ ਨੂੰ ਟਿਕਟ ਦਿੱਤੀ ਬੀਜੇਪੀ ਵੱਲੋਂ, ਤੇ ਹੁਸ਼ਿਆਰਪੁਰ ਸੀਟ ਕਰੀਏ, ਉੱਥੇ ਕਿਤੇ ਨਾ ਕਿਤੇ ਐਸਸੀ ਭਾਈਚਾਰੇ ਨੂੰ ਟਿਕਟ ਦਿੱਤੀ ਗਈ, ਹਾਲਾਂਕਿ ਜਨਰਲ ਕੈਟਾਗਰੀ ਉੱਥੇ। ਕੀ ਕਹਿਣਾ ਚਾਹੁੰਦੇ?
ਹਾਂਜੀ, ਦਿੱਤੀ ਹੈ ਲੇਡੀਜ਼ ਨੂੰ ਤਾਂ ਸਭ ਤੋਂ ਜ਼ਿਆਦਾ। ਐਮਪੀ ਮੇਰੇ ਵੇਲੇ ਵੀ ਭੈਣਾਂ ਸੀਗੀਆਂ, ਹੁਣ ਐਤਕੀ ਤਾਂ ਡਬਲ ਕਰਤੀਆਂ। ਜਿੰਨੀ ਪਰਸੈਂਟੇਜ ਬਣਦੀ ਹੈ ਨਾ ਲੇਡੀਜ਼ ਦੀ, ਉਸ ਤੋਂ ਜ਼ਿਆਦਾ ਮੋਦੀ ਸਾਹਿਬ ਨੇ ਇੰਟੈਂਸ਼ਨਲੀ ਇਹ ਸੋਚ ਕੇ ਔਰ ਸੰਗਠਨ ਨੇ, ਬੀਜੇਪੀ ਨੇ ਭੈਣਾਂ ਨੂੰ, ਮਹਿਲਾਵਾਂ ਨੂੰ, ਬੇਟੀਆਂ ਨੂੰ ਉਹ ਵਧਾਉਣਾ ਚਾਹੁੰਦੇ, ਅੱਗੇ ਟਿਕਟ ਦਿੱਤੀ ਹੈ।
ਮੋਦੀ ਸਾਹਿਬ ਦੀ ਸੋਚ ਨੂੰ ਵੀ ਪੰਜਾਬ ਦੇ ਲੋਕ
ਇਹ ਭੈਣ ਜੀ ਪਰਮਪਾਲ ਜੀ, ਦੇਖੋ, ਆਈਏਐਸ ਇੰਨੇ ਪੜ੍ਹੇ ਲਿਖੇ ਆ।
ਫਤਵਾ ਇਸ ਵਾਰ ਪੰਜਾਬ ਦੇ ਲੋਕ ਦੇਣਗੇ ਮੋਦੀ ਦੀ ਸੋਚ ਨੂੰ ਲੈ ਕੇ?
ਹਾਂਜੀ, ਇਸ ਕਰਕੇ ਫਤਵਾ ਦੇਣਾ ਆ ਕਿ ਉਹਨਾਂ ਨੇ ਸਾਰੀਆਂ ਪਾਰਟੀਆਂ ਵੇਖ ਲਈਆਂ, ਪਰਖ ਲਈਆਂ, ਹਰ ਪਹਿਲੂ ਤੋਂ ਦੇਖ ਲਿਆ। ਉਹਨਾਂ ਨੇ ਕਿਹਾ ਜੀ ਕਿ ਗਪੌੜੀ ਆ, ਕੰਮ ਨਹੀਂ ਕੋਈ ਕਰਦਾ। ਤੇ ਬੀਜੇਪੀ ਦਾ ਇਹ ਆ ਕਿ ਜਿਹੜੀ ਕਮਿਟ ਕਰ ਲੈਂਦੇ, ਪਿਛਲੇ ਮੈਨੀਫੈਸਟੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ। ਸੰਕਲਪ ਨੁਮਾ ਉਹ ਮੈਨੀਫੈਸਟੋ ਕੱਢਦੇ ਆ, ਸੰਕਲਪ ਲੈਂਦੇ ਆ।
ਮੁਕਾਬਲਾ ਕਿਸ ਨਾਲ ਦੇਖਦੇ ਆ? ਆਮ ਆਦਮੀ ਪਾਰਟੀ ਗੱਲ ਕਰੀਏ, ਇੱਥੋਂ ਜਿਵੇਂ ਕਰਮਜੀਤ ਅਨਮੋਲ ਨੇ ਵੀ ਕਲਾਕਾਰ ਨੇ, ਤੁਸੀਂ ਵੀ ਮੁਕਾਬਲਾ ਕਿਸ ਨਾਲ ਦੇਖਦੇ ਆ?
ਮੈਂ ਤਾਂ ਹੰਕਾਰ ਨੂੰ ਹੀ ਢਾਉਣਾ ਹੁੰਦਾ ਆਪਣੇ ਅੰਦਰ, ਹਉਮੈ ਨੂੰ। ਉਹਦੇ ਨਾਲ ਮੈਂ ਮੁਕਾਬਲਾ ਕਰਦਾ ਰਹਿੰਦਾ ਕਿ ਹੰਕਾਰੀ ਨਾ ਕਦੀ ਹੋਵੇਂ ਹੰਸਰਾਜ ਹੰਸ। ਬਾਕੀ ਜਿੱਥੇ ਤਾਈਂ ਮੇਰੇ ਆਪੋਜੀਟ ਕੈਂਡੀਡੇਟਸ ਦੀ ਗੱਲ ਹੈ, ਉਹ ਆਪਣੇ ਵਿਚਾਰ ਆ, ਸਾਡੇ ਆਪਣੇ ਵਿਚਾਰ ਆ, ਤੇ ਆਪੋ ਆਪਣੇ ਵਿਚਾਰ ਰੱਖਣ। ਸੰਗਤ ਸਿਆਣੀ ਆ ਸਾਡੇ ਨਾਲੋਂ ਸਾਰਿਆਂ ਤੋਂ। ਬਾਅਦ ਵਿੱਚ ਜੋ ਪਛਤਾਉਣਾ, ਪਹਿਲਾਂ ਹੀ ਪਰਖ ਲਓ, ਜਾਤਾਂ ਪਾਤਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਦੇਖ ਲਓ ਕਿ ਬੰਦਾ ਜਿਹੜਾ ਬੋਲਦਾ ਸੱਚ ਬੋਲਦਾ। ਇਹਦੀ ਪੁਰਾਣੀ ਹਿਸਟਰੀ ਦੇਖ ਲਓ, ਇਹਨੇ ਕੋਈ ਕੰਮ ਵੀ ਕੀਤਾ ਜਦੋਂ ਪਹਿਲਾਂ ਐਮਪੀ ਬਣਿਆ? ਜੇ ਉਹ ਕਰਕੇ ਆਇਆ ਤੁਹਾਡੇ ਵਿੱਚ ਤੇ ਅੱਗੋਂ ਡਬਲ ਕਰੇਗਾ।
ਕਿਸਾਨਾਂ ਨੂੰ ਕਿਸ ਤਰ੍ਹਾਂ ਮੁੱਦੇ ਨੂੰ ਹੱਲ ਕਰ ਪਾਓਗੇ ਜੀ?
ਹਾਂਜੀ,
ਕਿਸਾਨਾਂ ਦੇ ਮੁੱਦੇ ਗੱਲ ਕਰੀਏ, ਕਿਸ ਤਰ੍ਹਾਂ ਹੱਲ ਹੋਣਗੇ? ਲਗਾਤਾਰ ਵਿਰੋਧ ਹੋ।
ਉਹਨਾਂ ਨਾਲ ਮੇਰਾ ਸਭ ਤੋਂ ਜ਼ਿਆਦਾ ਪਿਆਰ ਆ ਤੇ ਉਹ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ, ਸਾਰੇ ਕੈਂਡੀਡੇਟਸ ਨਾਲੋਂ ਜ਼ਿਆਦਾ ਮੈਨੂੰ ਪਿਆਰ ਕਰਦੇ ਆ ਔਰ ਮੈਂ ਉਹਨਾਂ ਨੂੰ ਕਰਦਾ। ਮਸਲਾ ਇਹ ਥੋੜਾ ਗੈਪ ਆ, ਜਿੱਦਣ ਬੈਠ ਗਏ ਉਦੋਂ ਸਾਰੇ ਮਸਲੇ ਹੱਲ ਹੋ ਜਾਣੇ।